10 ਜੂਨ 1984, ਅੱਜ ਦੇ ਦਿਨ ਪੂਰੀ ਦੁਨੀਆ 'ਚ ਦਰਬਾਰ ਸਾਹਿਬ ਤੇ ਹੋਏ ਹਮਲੇ ਦਾ ਟੈਲੀਕਾਸਟ ਕੀਤਾ ਜਾਂਦਾ ਹੈ। ਵਿਦੇਸ਼ੀ ਸਿੱਖਾਂ ਦੁਆਰਾ ਅਕਾਲ ਤਖਤ ਸਾਹਿਬ ਦੀ ਢਹਿ ਢੇਰੀ ਹੋ ਚੁੱਕੀ ਇਮਾਰਤ ਨੂੰ ਇਸੇ ਤਰ੍ਹਾਂ ਰੱਖਣ ਨੂੰ ਅਪੀਲ ਕੀਤੀ ਗਈ ਸੀ। ਇਸ ਬਾਰੇ SGPC ਨੂੰ ਬਹੁਤ ਸਾਰੇ ਲੈਟਰ ਤੇ ਚਿੱਠੀਆਂ ਆਉਂਦੀਆਂ ਹਨ, ਨਾਲ ਕਈ ਸਾਰੀਆਂ ਅਖਬਾਰਾਂ 'ਚ ਆਰਟੀਕਲ ਵੀ ਛਪਦੇ ਹਨ। ਭਾਰਤ ਸਰਕਾਰ ਵੱਲੋਂ ਇਸ ਕਾਰਵਾਈ ਨੂੰ ਬਹੁਤ ਵੱਡੀ ਕਾਮਯਾਬੀ ਦਿਖਾਇਆ ਗਿਆ ਅਤੇ ਸੰਤਾਂ ਨੂੰ ਇਸ ਦੇ ਵਿੱਚ ਅੱਤਵਾਦੀ ਦੇਖ ਕੇ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ ਦਿਖਾਇਆ ਗਿਆ। 9 ਅਤੇ 10 ਜੂਨ ਜਦੋਂ ਸਿੱਖ ਰੈਜੀਮੈਂਟ ਵਿੱਚ ਸਿੱਖਾਂ ਨੂੰ ਇਸ ਹਮਲੇ ਬਾਰੇ ਪਤਾ ਲੱਗਦਾ ਹੈ ਤਾਂ ਫੌਜ ਵਿੱਚ ਸਿੱਖ ਨੌਜਵਾਨਾਂ ਦੁਆਰਾ ਬਗਾਵਤ ਕਰ ਦਿੱਤੀ ਜਾਂਦੀ ਹੈ। ਇਹ ਸਿੱਖ ਫੌਜੀ ਹਥਿਆਰਾਂ ਦੇ ਨਾਲ-ਨਾਲ ਅੰਮ੍ਰਿਤਸਰ ਵੱਲ ਨੂੰ ਵਧਣਾ ਸ਼ੁਰੂ ਕਰ ਦਿੰਦੇ ਹਨ, ਜਿਸ ਵਿੱਚ ਪੂਰੇ 1200 ਸਿੱਖ ਫੌਜੀ ਆਪਣੀ ਬੈਰਿਕਾਂ ਛੱਡ ਦਿੰਦੇ ਨੇ। ਇਸ ਦੌਰਾਨ ਕੁਝ ਸਿੰਘਾਂ ਨੂੰ ਰਸਤੇ ਦੇ ਵਿੱਚ ਰੋਕ ਲਿਆ ਗਿਆ, ਕੁਝ ਨੂੰ ਜੇਲ੍ਹਾਂ 'ਚ ਬੰਦ ਕਰ ਦਿੱਤਾ ਗਿਆ, ਕਈਆਂ ਦੇ ਉੱਤੇ ਕੋਰਟ ਮਾਰਸ਼ਲ ਵੀ ਹੋਇਆ, ਕੁਝ ਨੂੰ ਸ਼ਹੀਦ ਵੀ ਕਰ ਦਿੱਤਾ ਗਿਆ। ਇਹਨਾਂ ਤੋਂ ਸਿਵਾ ਰਾਜਸਥਾਨ 'ਚ 500 ਫੌਜੀਆਂ ਨੇ ਆਪਰੇਸ਼ਨ ਬਲੂ ਸਟਾਰ ਬਾਰੇ ਸੁਣ ਕੇ ਬਗਾਵਤ ਕਰ ਦਿੱਤੀ ਸੀ ਅਤੇ ਰਾਮਗੜ੍ਹ 'ਚ ਤਾਂ ਫੌਜੀਆਂ ਨੇ ਆਪਣੇ ਕਮਾਂਡਰ ਬ੍ਰਿਗੇਡੀਅਰ SC ਪੁਰੀ ਦਾ ਕਤਲ ਵੀ ਕਰ ਦਿੱਤਾ ਸੀ। ਪਰ ਇਹ ਫੌਜੀ ਬਗਾਵਤਾਂ ਨੂੰ ਸਰਕਾਰ ਦੁਆਰਾ ਕਾਬੂ ਕਰ ਲਿਆ ਗਿਆ ਸੀ। ਇਸ ਹਮਲੇ ਦੇ ਰੋਸ ਵਜੋਂ ਅੰਮ੍ਰਿਤਸਰ ਪਿੰਗਲਵਾੜਾ ਦੇ ਭਗਤ ਪੂਰਨ ਸਿੰਘ ਜੀ ਨੇ ਭਾਰਤ ਸਰਕਾਰ ਵੱਲੋਂ ਦਿੱਤਾ ਗਿਆ ਸੀ ਪਦਮ ਸ਼੍ਰੀ ਅਵਾਰਡ ਨੂੰ ਵਾਪਸ ਵੀ ਕਰ ਦਿੱਤਾ ਸੀ। ਇਸ ਦੌਰਾਨ ਦਰਬਾਰ ਸਾਹਿਬ 4 ਮਹੀਨੇ ਫੌਜ ਦਾ ਕੰਟਰੋਲ ਰੱਖਿਆ ਗਿਆ ਅਤੇ ਅਕਾਲ ਤਖਤ ਸਾਹਿਬ ਦੀ ਬਿਲਡਿੰਗ ਨੂੰ ਸਰਬੱਤ ਖਾਲਸਾ ਸੰਗਤਾਂ ਵੱਲੋਂ ਮਨਜ਼ੂਰ ਨਹੀਂ ਕੀਤਾ ਗਿਆ। ਇਸ ਨੂੰ ਢਾਹ ਕੇ ਦੁਬਾਰਾ ਸੰਗਤਾਂ ਵੱਲੋਂ ਬਣਾਇਆ ਗਿਆ।